ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸਰਨਾਈ, ਚੁਗਿਰਦ ਹਮਾਰੇ ਰਾਮ ਕਰ ਦੁਖ ਲਗੇ ਨਾ ਭਾਈ। ਸਤਿਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀ ਏਕਾ ਲਿਵ ਲਾਈ, ਰਾਖ ਲਈਏ ਤੇ ਰਾਖਣਹਾਰ ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਏ ਪ੍ਰਭ ਭਏ ਸਹਾਈ। ਵੀਰੇ, ਬਰਥਡੇ ਤਾਂ ਮੈਂ ਮਨਾ ਹੀ ਨਹੀਂ ਰਿਹਾ, ਕਿਉਂਕਿ ਸਾਡਾ ਭਰਾ ਰਾਜਵੀਰ ਜਵੰਦਾ, ਠੀਕ ਆ, ਜ਼ਿੰਦਗੀ ਤੇ ਮੌਤ ਦੀ ਲੜਾਈ 'ਚ ਹਨਾ ਜੂਝ ਰਿਹਾ। ਪਹਿਲਾਂ ਅਸੀਂ ਹੰਸਾਲੀ ਸਾਹਿਬ, ਅੱਜ ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਤੋਂ ਵੀ ਆਪਣੇ ਭਰਾ ਦੀ ਅਰਦਾਸ ਕਰਾਈ ਵੀ ਉਹ ਵੀ ਫਿੱਟ ਫਾਰ ਹੋ ਕੇ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਪਹੁੰਚੇ। ਸਾਰਾ ਸਿਸਟਮ ਹੀ ਉਹਦੇ ਤੇ ਟਿਕਿਆ ਹੈ, ਠੀਕ ਆ। ਬੱਚੇ ਛੋਟੇ ਆ, ਬੇਟੀ ਛੋਟੀ ਆ, ਬੇਟਾ ਛੋਟਾ ਹੈ ਹਨਾ, ਵਾਈਫ ਮੰਮਾ ਉਹਦੇ ਤੇ। ਆਪਾਂ ਤਾਂ ਪਹਿਲਾਂ ਇਹ ਅਰਦਾਸ ਆ ਵੀ ਵਾਹਿਗੁਰੂ, ਠੀਕ ਆ, ਬਈ ਭਰਾ ਨੂੰ ਜਲਦ ਤੋਂ ਜਲਦ ਠੀਕ ਕਰੇ, ਹੱਸਦਾ ਖੇਡਦਾ ਆਪਦੇ ਪਰਿਵਾਰ 'ਚ ਜਾਵੇ। ਬਾਬਾ ਜੀ ਨੇ ਕਿਹਾ ਸੀ ਵੀ ਪਾਠ ਰੋਜ਼ ਕਰਨਾ। ਮੈਂ ਕਿਹਾ ਵੀ ਮਨਕਿਰਤ ਸਿਆਂ ਬੜਾ ਵੀ ਹਨਾ ਵੀ, ਕਿਉਂਕਿ ਆਦਤ ਨਹੀਂ ਸੀ, ਤੇ ਮੈਂ ਟਰਾਈ ਕੀਤੀ ਅੱਜ, ਠੀਕ ਆ, ਪਾਠ ਤੋਂ ਬਿਨਾ ਘਰੋਂ ਨਿਕਲਦੇ ਨਹੀਂ। ਕੱਲ ਭਾਜੀ ਇੱਕੋ ਦਮ ਪਤਾ ਲੱਗਿਆ ਵੀ ਨਾ ਕ੍ਰਿਟੀਕਲ ਜ਼ਿਆਦਾ ਹੋ ਗਿਆ ਕੰਮ, ਤੇ ਵੀ ਉਹ ਟਾਈਮ ਬਾਬਾ ਜੀ ਨੇ ਕਿਹਾ ਵੀ ਮਨਕਿਰਤ ਮੈਸੇਜ ਆ ਲਾਓ ਵੀ ਅਰਦਾਸਾਂ ਦੀ ਲੋੜ ਆ, ਠੀਕ ਆ, ਕਿਉਂਕਿ ਦਵਾਵਾਂ 'ਚ ਅਸਰ ਆ, ਦਵਾਈ 'ਚ ਅਸਰ ਨਹੀਂ ਹੈਗਾ, ਠੀਕ ਆ, ਦਵਾ 'ਚ ਅਸਰ ਨਹੀਂ ਹੈਗਾ, ਦਵਾਵਾਂ 'ਚ ਅਸਰ ਆ। ਹੰਸਾਲੀ ਸਾਹਿਬ ਮੈਂ ਤੁਹਾਨੂੰ ਕਹਿ ਨਹੀਂ ਸਕਦਾ, ਹੰਸਾਲੀ ਸਾਹਿਬ ਐਸੀ ਕਰਨੇ ਵੀ ਐਸੀ ਧਰਤੀ ਵੀ ਮੇਰੇ ਬੋਲਿਆਂ ਨਹੀਂ ਦੱਸਿਆ ਜਾਣਾ ਹਨਾ। ਤੇ ਦਸ ਟਰੈਕਟਰ ਐਂਡੀ ਧੁੱਗਾ ਭਾਜੀ, ਠੀਕ ਆ, ਸਪੈਸ਼ਲ ਭਾਜੀ ਨੇ ਆਖਿਆ ਵੀ ਮਨਕੀਰਤ ਤੇਰਾ ਬਰਥਡੇ ਆ, ਠੀਕ ਆ, ਕਿਉਂਕਿ ਅਸੀਂ ਸੀ ਵੀ ਭਾਜੀ ਪਹਿਲਾਂ ਅਸੀਂ ਆਪਦੇ ਸੱਤਰ ਅੱਸੀ ਪੂਰੇ ਕਰ ਲਈਏ ਫਿਰ ਤੁਹਾਡੇ ਟਰੈਕਟਰਾਂ ਦੀ ਵਾਰੀ ਆਊਗੀ, ਪਰ ਭਾਜੀ ਨੇ ਕੀ ਆਖਿਆ ਵੀ ਨਹੀਂ ਤੇਰਾ ਬਰਥਡੇ ਆ।
ਤਾਂ ਹੰਸਾਲੀ ਸਾਹਿਬ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਮਨਕੀਰਤ ਔਲਖ ਵੱਲੋਂ ਲਗਾਤਾਰ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਹੜ੍ਹ ਪੀੜਤਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ, ਕਿਉਂਕਿ ਹਾਲਾਂਕਿ ਜੇ ਪੰਜਾਬ ਦੇ ਉਹਨਾਂ ਲੋਕਾਂ ਤੱਕ ਪਹੁੰਚ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਆ, ਉਹ ਕਹਿੰਦੇ ਚੜ੍ਹਦੀ ਕਲਾ 'ਚ ਆ। ਉਹਨਾਂ ਕੋਲ ਜਾਈਏ, ਘਰ ਬਾਰ ਰੁੜ ਗਿਆ, ਪਰ ਫਿਰ ਵੀ ਉਹ ਤੁਹਾਨੂੰ ਚਾਹ ਪਾਣੀ, ਲੰਗਰ ਪਾਣੀ ਤੇ ਤੁਹਾਡੀ ਜਿੰਨੀ ਹੋ ਸਕੇ ਉਹ ਸੇਵਾ ਕਰਦੇ ਨੇ। ਲੋਕ ਚੜ੍ਹਦੀ ਕਲਾ 'ਚ ਨੇ, ਪਰ ਫਿਰ ਵੀ ਉਹਨਾਂ ਦੇ ਨਾਲ ਖੜਨਾ ਆਪਣਾ ਫਰਜ਼ ਸੀਗਾ। ਤੇ ਮਨਕੀਰਤ ਔਲਖ ਦੇ ਵਿੱਚ ਹੁਣ ਬਹੁਤ ਵੱਡੀ ਉਮੀਦ ਬਹੁਤ ਸਾਰੇ ਲੋਕ ਦੇਖ ਰਹੇ ਆ। ਤੇ ਖਾਸ ਕਰਕੇ ਜੇ ਗੱਲ ਕਰ ਲਈਏ ਤਾਂ ਜੇ ਇੱਕੀ ਟਰੈਕਟਰ ਸੋਨਾਲੀਕਾ ਦੇ ਸੁਲਤਾਨਪੁਰ ਲੋਧੀ ਏਰੀਏ 'ਚ ਭੇਜੇ ਜਾ ਰਹੇ ਆ, ਉੱਥੇ ਦੇ ਜੋ ਪ੍ਰਬੰਧਕ ਨੇ ਕਿਉਂਕਿ ਨਾਲ ਟਰੈਕਟਰ ਲੈ ਕੇ ਆਏ ਨੇ ਤੇ ਹੁਸ਼ਿਆਰਪੁਰ ਤੋਂ ਸਿੱਧਾ ਸੁਲਤਾਨਪੁਰ ਲੋਧੀ ਜਾਣ ਦੀ ਬਜਾਏ ਹੰਸਾਲੀ ਸਾਹਿਬ ਪਹਿਲਾਂ ਆ ਕੇ ਇੱਥੇ ਨਤਮਸਤਕ ਹੋਏ ਨੇ ਤੇ ਇਹਨਾਂ ਦੇ ਵੱਲੋਂ ਟਰੈਕਟਰ ਇੱਥੇ ਲਿਆਂਦੇ ਗਏ ਨੇ। ਸਰ, ਆਪ ਲੈ ਕੇ ਆਏ ਸਾਰੇ ਟਰੈਕਟਰ ਸਾਥ ਮੇਂ?
अ, शुक्रिया जी। एक्चुअली मनकीरत साहब ने एक हफ़्ता पहले से हमारे से टाई अप किया था कि हम अ, कुछ अ, यहाँ पे फ्लड पीड़ित जितने भी किसान भाई हैं उनकी हेल्प के लिए और डीसिल्टिंग के काम में ट्रैक्टर की ज़रूरत है, तो उसके लिए स्पेशली इन्होंने हमें अप्रोच किया और हमारा सौभाग्य हम समझते हैं कि हम इनके साथ संपर्क में आ सके।
तो इन्होंने ये इक्कीस ट्रैक्टर से शुरुआत किया है और इस ट्रैक्टर का सबसे पहले तो पहुंचाने का वहाँ पे इरादा था कि वहाँ पहुंचाया जाए इसको सुल्तानपुर लोधी में, लेकिन बीच में ही प्रोग्राम ये बना कि पहले हंसाली साहब में जाके हम दर्शन करेंगे, मत्था टेकेंगे, उसके बाद ही हम इसको आगे प्रस्थान करेंगे। तो ये एक बहुत ही अच्छा इनिशिएटिव है और हमने वार फुटिंग लेवल पे जाके हमने इसको कम से कम समय में यहाँ पे उपलब्ध भी करवाया है और इसमें इनका पूरा फॉलोअप भी रहा है और पूरा इनका सहयोग भी रहा है।
ਜੀ ਭਾਜੀ, ਤੁਸੀਂ ਵੀ ਇੱਥੇ ਪਹੁੰਚੇ ਹੋ ਹੰਸਾਲੀ ਸਾਹਿਬ, ਬਹੁਤ ਵੱਡੀ ਆਸਥਾ ਵੀ ਹੈ ਤੁਹਾਡੀ। ਇੱਥੋਂ ਆ ਕੇ ਜਦੋਂ ਸ਼ੁਰੂਆਤ ਕਰਦੇ ਹੋ, ਅਰਦਾਸ ਬੇਨਤੀ ਕਰਕੇ ਸੇਵਾ ਕਰਨ ਜਾ ਰਹੇ ਹੋ, ਤਾਂ ਕਿਵੇਂ ਦਾ ਮਹਿਸੂਸ ਹੋ ਰਿਹਾ, ਕੀ ਆ ਰਿਹਾ ਮਾਈਂਡ 'ਚ?
ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸਾਡਾ ਹਫਤਾ ਪਹਿਲਾਂ ਦਾ ਪਲਾਨ ਸੀ, ਜਿਵੇਂ ਇਹ ਮੈਨੂੰ ਲੱਗਦਾ ਵੀਹ ਟਰੈਕਟਰ ਸਾਡੇ ਪਹਿਲਾਂ ਜਾ ਚੁੱਕੇ ਆ ਤੇ ਇੱਕੀ ਟਰੈਕਟਰ ਸੋਨਾਲੀਕਾ ਤੋਂ ਅਸੀਂ ਲਿਜਾ ਕੇ, ਠੀਕ ਆ, ਇੱਕੀ ਟਰੈਕਟਰ ਦੇ ਵਿੱਚ ਆਪ ਟੋਟਲ ਇਕਤਾਲੀ ਹੋ ਗਏ। ਹਾਂਜੀ, ਟੋਟਲ ਇਕਤਾਲੀ ਟਰੈਕਟਰ ਹੋ ਗਏ। ਤੇ ਮੈਂ ਪਹਿਲਾਂ ਦੱਸਦਾ ਵੀ ਗਿਆਰਾਂ ਟਰੈਕਟਰ ਅਸੀਂ ਮਨਕੀਰਤ ਔਲਖ ਟੀਮ ਵੱਲੋਂ ਲੈ ਕੇ ਜਾ ਰਹੇ ਹਾਂ ਤੇ ਦਸ ਟਰੈਕਟਰ ਐਂਡੀ ਧੁੱਗਾ ਭਾਜੀ, ਠੀਕ ਆ, ਸਪੈਸ਼ਲ ਭਾਜੀ ਨੇ ਆਖਿਆ ਵੀ ਮਨਕੀਰਤ ਤੇਰਾ ਬਰਥਡੇ ਆ, ਠੀਕ ਆ, ਕਿਉਂਕਿ ਅਸੀਂ ਸੀ ਵੀ ਭਾਜੀ ਪਹਿਲਾਂ ਅਸੀਂ ਆਪਦੇ ਸੱਤਰ ਅੱਸੀ ਪੂਰੇ ਕਰ ਲਈਏ, ਫਿਰ ਤੁਹਾਡੇ ਟਰੈਕਟਰਾਂ ਦੀ ਵਾਰੀ ਆਊਗੀ, ਪਰ ਭਾਜੀ ਨੇ ਕੀ ਆਖਿਆ ਵੀ ਨਹੀਂ, ਤੇਰਾ ਬਰਥਡੇ ਆ। ਸੋ ਐਂਡੀ ਧੁੱਗਾ ਭਾਜੀ ਕੈਨੇਡਾ ਤੋਂ, ਠੀਕ ਆ, ਦਸ ਟਰੈਕਟਰ ਭਾਜੀ ਦੇ, ਮੰਨ ਲਓ ਮਨਕੀਰਤ ਔਲਖ ਟੀਮ 'ਚ ਹੀ ਗਿਣੇ ਜਾਂਦੇ ਆ, ਕਿਉਂਕਿ ਮੈਂ ਹਨਾ ਵੀ ਮੇਰੇ ਸਾਡੇ ਵੱਡੇ ਭਰਾ, ਤੇ ਜਦੋਂ ਵੀ ਅਸੀਂ ਆਖਿਆ ਸੀ, ਮੈਂ ਜਦੋਂ ਕਿਹਾ ਸੀ ਵੀ ਸੌ ਟਰੈਕਟਰ, ਉਦੋਂ ਮੈਂ ਕਿਹਾ ਸੀ ਮੈਂ ਦਸ ਸਾਲ ਆਪਦੇ ਜਿੰਨੇ ਵੀ ਯਾਰੀ ਦੋਸਤੀ ਮੈਂ ਵਰਤੀ ਆ ਵੀ ਹਰ ਬੰਦੇ ਨੂੰ ਮੈਂ ਹਨਾ। ਸੋ ਪਹਿਲਾਂ ਤਾਂ ਮੈਂ ਆਪਦੀ ਟੀਮ the thank you ਕਰਦਾ, ਰੂਪੇ ਦਾ, ਸਿਮਰਨ ਦਾ, ਠੀਕ ਆ, ਅਸੀਂ ਸੇਵਾ ਕੀਤੀ, ਠੀਕ ਆ, ਤੇ ਲੋਕਾਂ ਨੇ ਕਈ ਸਾਨੂੰ ਮੈਸੇਜਸ ਵੀ ਵੀ ਤੁਹਾਨੂੰ ਵੇਖ ਕੇ ਵੀ ਸਾਨੂੰ ਅਸੀਂ ਘਰਾਂ 'ਚ ਨਹੀਂ ਬਹਿ ਸਕੇ, ਠੀਕ ਆ, ਬਹੁਤ ਸਾਨੂੰ ਵੇਖ ਕੇ ਵੀ ਮੈਂ ਕਹਿੰਦਾ ਵੀ ਹਜ਼ਾਰਾਂ ਭਰਾ ਆਏ। ਅੱਜ ਵੀ ਮੈਂ ਕਹਿੰਦਾ ਵੀ ਸਾਡੇ ਆਰਟਿਸਟ ਲਾਈਨ ਦੇ ਕਾਫੀ ਸਿੰਗਰ ਅੱਜ ਵੀ ਪਿੰਡਾਂ 'ਚ ਕੋਈ ਤੇਲ ਦੀ ਸੇਵਾ ਕਰ ਰਿਹਾ, ਕੋਈ ਮੰਨ ਲਓ ਰਾਸ਼ਨ ਦੀ ਸੇਵਾ ਕਰ ਰਿਹਾ। ਸੋ ਅਸੀਂ ਬਹੁਤ ਵਧੀਆ, ਮੰਨ ਲਓ ਮੈਂ ਸਾਰੇ ਭਰਾਵਾਂ ਦਾ ਵੀ ਮੈਂ thank you, ਮੈਂ ਹਾਂ ਮੈਂ ਧੰਨਵਾਦ ਨਹੀਂ ਕਰ ਸਕਦਾ, ਕਿਉਂਕਿ ਅੱਜ ਸਾਡੇ ਲੋਕਾਂ ਨੂੰ ਸਾਡੀ ਲੋੜ ਸੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਸਾਰੇ ਸਾਰੇ ਪੰਜਾਬ ਦੇ ਬੱਚੇ ਪੰਜਾਬ ਨਾਲ ਖੜੇ।
ਅੱਛਾ ਭਾਜੀ, ਅੱਜ ਬਰਥਡੇ ਤੁਹਾਨੂੰ ਤੁਹਾਡਾ ਕਿੰਨਾ ਕੁ ਸਪੈਸ਼ਲ ਲੱਗ ਰਿਹਾ, ਕਿਉਂਕਿ ਬਰਥਡੇ ਵਾਲੇ ਦਿਨ ਤੁਸੀਂ ਕੱਲ੍ਹ ਨੂੰ ਟਰੈਕਟਰ ਉਹਨਾਂ ਲੋਕਾਂ ਤੱਕ ਪਹੁੰਚਾਣੇ, ਉਹਨਾਂ ਮਾਵਾਂ ਦੇ ਹੰਝੂ, ਜਾਂ ਹਾਲਾਂਕਿ ਉਹ ਲੋਕ ਚੜ੍ਹਦੀ ਕਲਾ 'ਚ ਨੇ, ਪਰ ਫਿਰ ਵੀ ਜਿਹੜੇ ਉਹਨਾਂ ਦੇ ਅੰਦਰ ਮਾਯੂਸੀ ਸੀ, ਇੱਕ ਲੱਗਿਆ ਵੀ ਹਾਂ ਸਾਡਾ ਆਪਣਾ ਪੁੱਤ ਆ ਕੇ ਸਾਡੇ ਨਾਲ ਖੜਾ, ਕੋਈ ਬਾਹਰੋਂ ਨਹੀਂ।
ਵੀਰੇ ਬਰਥਡੇ ਤਾਂ ਮੈਂ ਮਨਾ ਹੀ ਨਹੀਂ ਰਿਹਾ, ਕਿਉਂਕਿ ਸਾਡਾ ਭਰਾ ਰਾਜਵੀਰ ਜਵੰਦਾ ਹਨਾ, ਤੇ ਬੜਾ ਵੀ ਪਹਿਲਾਂ ਸੀ ਵੀ ਬਰਥਡੇ ਦਾ ਪਲਾਨ ਹੈਗਾ ਸੀ, ਠੀਕ ਆ, ਉਹ ਬਰਥਡੇ ਵਾਲਾ ਪਲਾਨ ਸਾਰਾ ਕਿਉਂਕਿ ਸਾਡਾ ਭਰਾ ਰਾਜਵੀਰ ਜਵੰਦਾ, ਠੀਕ ਆ, ਜ਼ਿੰਦਗੀ ਤੇ ਮੌਤ ਦੀ ਲੜਾਈ 'ਚ ਹਨਾ ਜੂਝ ਰਿਹਾ। ਸੋ ਪਹਿਲਾਂ ਅਸੀਂ ਹੰਸਾਲੀ ਸਾਹਿਬ, ਅੱਜ ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਤੋਂ ਵੀ ਆਪਣੇ ਭਰਾ ਦੀ ਅਰਦਾਸ ਕਰਾਈ ਵੀ ਉਹ ਵੀ ਫਿੱਟ ਫਾਰ ਹੋ ਕੇ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਪਹੁੰਚੇ। ਤੇ ਬਾਕੀ
ਕਿਤੇ ਨਾ ਕਿਤੇ ਭਾਜੀ ਬਹੁਤ ਤਕੜਾ ਇੱਕ ਹੌਸਲਾ ਸੀਗਾ ਜਾਂ ਇੱਕ ਇੰਨਾ ਚੰਗਾ ਗੀਤਕਾਰ ਕਲਾਕਾਰ ਇਸ ਸਥਿਤੀ 'ਚ ਪਿਆ ਆ, ਪਰ
ਭਾਜੀ ਗੀਤਕਾਰ ਗੀਤਕਾਰ ਕਲਾਕਾਰ ਤਾਂ ਹੈ ਹੀ ਸੀ ਭਾਜੀ। ਮੇਨ ਗੱਲ ਪਰਿਵਾਰ ਦਾ ਵੀ ਉਹਦੇ ਡੈਡ ਹਜੇ ਪਹਿਲਾਂ ਥੋੜਾ ਟਾਈਮ ਹੋਇਆ ਉਹਦੇ ਡੈਡ ਨੂੰ ਗੁਜ਼ਰਿਆਂ ਨੂੰ ਹਨਾ, ਤੇ ਸਾਰਾ ਵੀ ਸਾਰਾ ਸਾਰਾ ਸਿਸਟਮ ਹੀ ਉਹਦੇ ਤੇ ਟਿਕਿਆ, ਠੀਕ ਆ। ਬੱਚੇ ਛੋਟੇ ਆ, ਬੇਟੀ ਛੋਟੀ ਆ, ਬੇਟਾ ਛੋਟਾ ਹੈ ਹਨਾ, ਵਾਈਫ ਮੰਮਾ ਉਹਦੇ। ਤੇ ਆਪਾਂ ਤਾਂ ਪਹਿਲਾਂ ਇਹ ਅਰਦਾਸ ਆ ਵੀ ਵਾਹਿਗੁਰੂ, ਠੀਕ ਆ, ਬਈ ਭਰਾ ਨੂੰ ਜਲਦ ਤੋਂ ਜਲਦ ਠੀਕ ਕਰੇ, ਹੱਸਦਾ ਖੇਡਦਾ ਆਪਦੇ ਪਰਿਵਾਰ 'ਚ ਜਾਵੇ। ਤੇ ਬਾਕੀ ਅਸੀਂ ਭਾਜੀ ਕੱਲ ਸਰਹਾਲੀ ਵਾਲੇ ਬਾਬਾ ਜੀ, ਬਾਬਾ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਹੋਣੀ, ਠੀਕ ਆ, ਇੱਕੀ ਟਰੈਕਟਰਾਂ ਦੀ ਸੇਵਾ ਲੈ ਕੇ ਉੱਥੇ ਚੱਲੇ ਆ, ਠੀਕ ਆ, ਸਾਡੇ ਸਾਰੇ ਭਰਾ। ਤੇ ਅੱਗੇ ਜਿਵੇਂ ਅਸੀਂ ਪਿੰਡਾਂ 'ਚ ਜਾ ਜਾ ਕੇ ਆਪਣਾ ਕੈਸ਼ ਦੀ ਵੀ ਸਾਰਾ ਕੁਝ ਸੇਵਾ ਕਰਦੇ ਸੀ, ਕੱਲ ਅਸੀਂ ਵੀ ਇਕੱਲੇ ਟਰੈਕਟਰ ਦੇ ਕੇ ਤੇ ਰਾਜਵੀਰ ਵੀਰ ਦੀ ਉੱਥੇ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹਨਾ, ਤੇ ਉੱਥੇ ਰਾਜਵੀਰ ਵੀਰ ਦੀ ਅਰਦਾਸ ਕਰਾ ਕੇ ਤੇ ਅਸੀਂ ਆਵਾਂਗੇ ਤੇ ਰਾਜਵੀਰ ਵੀਰ ਛੇਤੀ ਠੀਕ ਹੋਵੇ ਹਨਾ।
ਭਾਜੀ ਕੱਲ ਤੁਸੀਂ ਕਹਿ ਰਹੇ ਸੀ ਆਪਣੇ ਹੰਸਾਲੀ ਵਾਲੇ ਬਾਬਾ ਜੀ ਨੇ ਤੁਹਾਨੂੰ ਕਿਹਾ ਸੀਗਾ, ਇੱਕ ਸੁਨੇਹਾ ਭੇਜਿਆ ਖਾਸ ਕਰਕੇ ਰਾਜਵੀਰ ਨੂੰ ਜਵੰਦਾ ਦੇ ਵਾਸਤੇ, ਉਹ ਕਿਹੜੀ ਵਜ੍ਹਾ, ਕਿਹੜਾ ਸੁਨੇਹਾ ਸੀ?
ਕੱਲ ਭਾਜੀ ਇੱਕੋ ਦਮ ਪਤਾ ਲੱਗਿਆ ਵੀ ਨਾ ਕ੍ਰਿਟੀਕਲ ਜ਼ਿਆਦਾ ਹੋ ਗਿਆ ਕੰਮ, ਤੇ ਵੀ ਉਹ ਟਾਈਮ ਬਾਬਾ ਜੀ ਨੇ ਕਿਹਾ ਵੀ ਮਨਕਿਰਤ ਮੈਸੇਜ ਆ ਲਾਓ ਵੀ ਅਰਦਾਸਾਂ ਦੀ ਲੋੜ ਆ, ਤੇ ਭਾਜੀ ਅਰਦਾਸਾਂ ਹੋਈਆਂ, ਠੀਕ ਆ, ਤੇ ਭਰਾ ਨੇ ਹੁਣ ਤੱਕ ਵੀ ਸਮਾਂ, ਠੀਕ ਆ, ਮੈਂ ਕਹਿੰਦਾ ਵੀ ਵੀ ਬਾਬਾ ਭਰਾ ਨੂੰ ਛੇਤੀ ਕਾਇਮ ਕਰੇ, ਠੀਕ ਆ, ਕਿਉਂਕਿ ਦਵਾਵਾਂ 'ਚ ਅਸਰ ਆ, ਦਵਾਈ 'ਚ ਅਸਰ ਨਹੀਂ ਹੈਗਾ, ਠੀਕ ਆ, ਦਵਾ 'ਚ ਅਸਰ ਨਹੀਂ ਹੈਗਾ, ਦਵਾਵਾਂ 'ਚ ਅਸਰ ਆ। ਸੋ ਵਾਹਿਗੁਰੂ ਕਿਰਪਾ ਕਰੇ। ਸਭ ਤੋਂ ਹੁਣ ਜਿਹੜਾ ਮੇਨ ਕੰਮ ਉਹ ਆ ਆ ਵੀ ਰਾਜਵੀਰ ਵੀਰ ਛੇਤੀ ਕਾਇਮ ਹੋਵੇ।
ਅੱਜ ਅੱਜ ਹਰ ਘਰ ਭਾਜੀ ਅਰਦਾਸ ਕਰ ਰਿਹਾ, ਹਰ ਪੰਜਾਬ ਦਾ ਨਾਲ ਖੜ ਰਿਹਾ ਜੀ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਬਾ ਜੀ ਸੰਗਤ, ਬਾਬਾ ਜੀ ਕਹਿ ਰਿਹਾ ਵੀ ਇੰਟਰਵਿਊ ਬਾਅਦ ਚ ਕਰਦੇ ਆ ਕਿਉਂਕਿ ਸੰਗਤ ਸਾਰੀ ਹਨਾ।
ਤੁਰ ਤੁਰਦੇ ਤੁਰਦੇ ਕਰ ਲੈਣੇ ਭਾਜੀ, ਤੁਰਦੇ ਤੁਰਦੇ ਕਰ ਲੈਣੇ ਭਾਜੀ।
ਆਜੋ। ਹਾਂਜੀ ਹਾਂਜੀ।
ਅੱਛਾ, ਤੁਸੀਂ ਇੱਥੇ ਹੰਸਾਲੀ ਸਾਹਿਬ ਕਾਫੀ ਸਮੇਂ ਤੋਂ ਆ ਰਹੇ ਹੋ, ਕੋਈ ਇੱਥੇ ਤੁਹਾਡੇ ਕੋਈ ਯਾਦ ਜੁੜੀ ਭਾਜੀ? ਕਿਉਂਕਿ ਬਹੁਤ ਬੰਦਾ ਅਟੈਚ ਹੋ ਜਾਂਦਾ, ਮਹਾਰਾਜ ਨੇ ਕੋਈ ਵਾਰ ਕੋਈ ਇੱਦਾਂ ਦੀ ਕਿਰਪਾ ਹੋ ਜਾਂਦੀ ਹੈ ਨਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਹਾਂਜੀ
ਤੇ ਹੰਸਾਲੀ ਸਾਹਿਬ ਨਾਲ ਭਾਜੀ ਤੁਹਾਡੀ ਕੋਈ ਯਾਦ ਜੁੜੀ ਹੋਵੇ ਜਿਹੜੀ?
ਬਾਬਾ ਜੀ, ਬਾਬਾ ਜੀ ਹੰਸਾਲੀ ਸਾਹਿਬ ਮੈਂ ਸ਼ੁਰੂ ਤੋਂ ਹੀ ਮੈਂ ਨਾ ਬਹੁਤ ਇੱਕ ਵਾਰੀ ਗੱਡੀਆਂ ਟੱਪ ਲੈਣ ਤੋਂ, ਗੱਡੀਆਂ ਨਾ ਰੋਕੋ ਯਾਰ।
ਬਾਬੇ ਹੰਸਾਲੀ ਹੰਸਾਲੀ ਸਾਹਿਬ, ਮੈਂ ਤੁਹਾਨੂੰ ਕਹਿ ਨਹੀਂ ਸਕਦਾ, ਹੰਸਾਲੀ ਸਾਹਿਬ ਐਸੀ ਕਰਨੇ ਵੀ ਐਸੀ ਧਰਤੀ ਵੀ ਮੇਰੇ ਬੋਲਿਆਂ ਨਹੀਂ ਦੱਸਿਆ ਜਾਣਾ, ਹਨਾ, ਮੇਰੇ ਬੋਲਿਆਂ ਤੁਹਾਨੂੰ ਨਹੀਂ ਪਤਾ ਲੱਗਣਾ। ਕਿਉਂ ਸਿਮਰਨ? ਇੱਥੇ ਬਸ ਜਿਹੜਾ ਆ ਗਿਆ, ਠੀਕ ਆ, ਬਸ ਉਹਨੂੰ ਪਤਾ ਹੈ, ਠੀਕ ਆ। ਬਾਕੀ
ਮੈਂ ਤੁਹਾਨੂੰ ਭਾਜੀ ਅੰਦਰ ਵੀ ਗੱਲ ਕਰਦੇ ਸੁਣਿਆ ਕਿ ਬਾਣੀ ਪੜਨ ਬਾਬਾ ਜੀ ਹੁਣ ਸਾਨੂੰ ਬਚਨ ਕੀਤੇ, ਬਾਣੀ ਕੰਠ ਹੋਣੀ ਸ਼ੁਰੂ ਹੋ ਗਈ, ਮਤਲਬ ਆਪੇ ਤੁਹਾਡੇ
ਹਾਂਜੀ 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 ਬਾਬਾ ਜੀ ਮੈਨੂੰ ਆਪਾਂ ਮੈਂ ਦੱਸਾਂ ਵੀ ਮੈਨੂੰ ਮੈਂ ਠੀਕ ਆ, ਮੈਨੂੰ ਬਾਬਾ ਜੀ ਦੇ ਵਚਨ ਸੀ ਵੀ ਆਹ ਪਾਠ ਕਰਨਾ, ਤੇ ਮੈਂ ਪਹਿਲਾਂ ਗੁਟਕੇ ਸਾਹਿਬ ਤੋਂ ਕਰਦਾ ਸੀ, ਸਲੋ ਸਲੋ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿਉਂਕਿ ਮੈਂ ਕਦੇ ਪਾਠ ਕੀਤਾ ਨਹੀਂ ਸੀ, ਠੀਕ ਆ। ਤੇ ਬਾਬਾ ਜੀ ਨੇ ਕਿਹਾ ਸੀ ਵੀ ਪਾਠ ਰੋਜ਼ ਕਰਨਾ। ਮੈਂ ਕਿਹਾ ਵੀ ਮਨਕਿਰਤ ਸਿਆਂ ਬੜਾ ਵੀ ਹਨਾ ਵੀ ਕਿਉਂਕਿ ਆਦਤ ਨਹੀਂ ਸੀ, ਤੇ ਮੈਂ ਟਰਾਈ ਕੀਤੀ ਅੱਜ, ਠੀਕ ਆ, ਪਾਠ ਤੋਂ ਬਿਨਾਂ ਘਰੋਂ ਨਿਕਲਦੇ ਨਹੀਂ, ਤੇ ਐਸੀ ਕਿਰਪਾ ਸੋ ਸੰਤਾਂ ਮਹਾਂਪੁਰਖਾਂ ਨੇ। ਅੱਜ ਵੀ ਸੰਤਾਂ ਨੇ ਕਹਿਤਾ ਵੀ ਹੁਣ ਤੈਨੂੰ ਕਿਹੜੇ ਚੌਪਈ ਸਾਹਿਬ ਕਰਦਾ। ਅੱਜ ਮੈਂ ਬਾਬਾ ਜੀ ਮੈਂ ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸਰਨਾਈ। ਬਾਬਾ ਜੀ ਨੇ ਕਿਹਾ ਜਦੋਂ ਘਰੋਂ ਨਿਕਲਣਾ ਕਹਿਣਾ, ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸਰਨਾਈ, ਚੁਗਿਰਦ ਹਮਾਰੇ ਰਾਮ ਕਰ ਦੁੱਖ ਲਗੇ ਨਾ ਭਾਈ, ਸਤਿਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖ ਦੀ ਐਕਾ ਲਿਵ ਲਾਈ, ਰਾਖ ਲਈਏ ਤੈਨ ਰਾਖਣਹਾਰ ਸਭ ਬਿਆਦ ਮਿਟਾਈ, ਕਹੋ ਨਾਨਕ ਕਿਰਪਾ ਭਏ ਪ੍ਰਭ ਭਏ ਸਹਾਈ। ਤੇ ਆ ਬਾਬਾ ਜੀ ਕਹਿੰਦੇ ਰੋਜ਼ ਬੋਲਣਾ, ਤੇ ਫਿਰ ਮੈਂ ਚੌਪਈ ਸਾਹਿਬ ਦਾ ਪਾਠ ਕਰਦਾ। ਅੱਜ ਬਾਬਾ ਜੀ ਨੇ ਕਿਹਾ ਵੀ ਇੱਕ ਅਗਲਾ ਪਾਠ ਤੈਨੂੰ ਮੈਂ ਹੋਰ ਦੱਸਣਾ, ਤੇ ਹਨਾ, ਹਾਂਜੀ, ਹੋਰ ਤੈਨੂੰ ਦੱਸਣਾ।
ਸੰਸਕ੍ਰਿਤ।
ਸੋ ਅਸੀਂ ਤਾਂ ਜੀ ਮੈਂ ਤਾਂ ਕੋਈ ਆਪਦੇ ਆਪ 'ਚ ਬੜੇ ਸਿੰਪਲ ਜੇ ਹਨਾ, ਇੰਨਾ ਕੋਈ ਇੰਟੈਲੀਜੈਂਟ ਵੀ ਨਹੀਂ ਸੀ ਮੈਂ ਵੀ ਜਿਹੜੀ ਇੰਨਾ ਪਾਠ ਇਹ ਬਾਬੇ ਵੱਲੋਂ ਵੀ ਸਾਰੀ ਬਾਬੇ ਦੀ ਮਿਹਰ ਆ।
ਪਿਛਲੀ ਵਾਰ ਥ੍ਰੈਟਸ ਦੀ ਵੀ ਗੱਲ ਕੀਤੀ ਸੀ, ਲੱਗਦਾ ਕਿ ਗੁਰੂ ਦੀ ਜਦੋਂ ਬਾਣੀ ਨਾਲ ਆ ਤਾਂ ਡਰ ਸਾਰਾ ਨਿਕਲ ਜਾਂਦਾ।
ਨਹੀਂ ਨਹੀਂ ਨਹੀਂ, ਬਾਬੇ ਬਾਬਾ ਨਾਲ ਆ ਜੀ, ਕਿਹੜੇ ਥ੍ਰੈਟ ਸੁੱਟ ਕੁਝ ਵੀ ਨਹੀਂ, ਉਹ ਵਾਹਿਗੁਰੂ ਨਾਲ ਆ, ਉਹ ਅੰਗ ਸੰਗ ਸਹਾਈ ਆ। ਕੋਈ
ਤੁਸੀਂ ਤੁਸੀਂ ਕਿਹਾ ਸੀ ਸੇਵਾ ਦਾ ਵੀ ਚਸਕਾ ਪੈ ਗਿਆ, ਲੋਕ ਤੁਹਾਡੇ 'ਚੋਂ ਉਮੀਦ ਦੇਖਣ ਲੱਗ ਪਏ, ਵਿਆਹਾਂ ਦੀ ਵੀ ਤੁਸੀਂ ਗੱਲ ਕੀਤੀ, ਹੜ੍ਹਾਂ ਤੋਂ ਇਲਾਵਾ ਅੱਗੇ ਵੀ ਤੁਹਾਡਾ ਹੁਣ ਕੋਈ ਪਲਾਨ ਹੈਗਾ ਕਿ ਹੁਣ ਪੰਜਾਬ ਦੇ ਵਿੱਚ ਸੇਵਾ?
ਵਾਹਿਗੁਰੂ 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 ਕਰਾਊਗਾ ਜੀ, ਕੋਈ ਪਲਾਨ ਨਹੀਂ, ਕੋਈ ਕੁਛ ਨਹੀਂ, ਉਹਨੇ ਪਲਾਨ ਬਣਾਉਣੇ ਆ। ਪਹਿਲਾਂ ਵੀ ਕੋਈ ਆਪ ਪਲਾਨ ਨਹੀਂ ਬਣਾਇਆ ਹਨਾ, ਕਰੇ ਕਰਾਏ ਹਨਾ ਵੀ ਆਪੇ ਬਾਬਾ ਉਹਨੇ ਆਪੇ ਸਾਰਾ ਕੁਝ ਕਰਾਉਣਾ, ਠੀਕ ਆ। ਤੇ
ਵੀਰੇ ਬਾਕੀ ਭਰਾ ਸਾਡਾ ਹਸਪੀਟਲ ਪਿਆ, ਇਹ ਸਾਡਾ ਮਨ ਨਹੀਂ ਹੈ ਵੀਰੇ ਵੀ ਆਪਾਂ ਕਰੀਏ ਵਾ ਇੱਕ ਵੀ ਚਲੋ ਸੇਵਾ ਲੀਕੀ ਵੀ ਸੀ ਉੱਥੇ ਪਹੁੰਚਾਣੇ ਸੀਗੇ, ਤਾਂ ਕਰਕੇ ਆ ਸਾਡਾ ਮਨ ਨਹੀਂ ਹੈ ਵੀਰੇ ਹਜੇ। ਫੇਰ ਸਹੀ, ਠੀਕ ਹੈ, ਫੇਰ ਸਹੀ। ਧੰਨਵਾਦ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਪੁੱਤ।
ਇਹ ਮਨਕੀਰਤ ਵੀਰ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ, ਕਿਉਂਕਿ ਇਸ ਵੇਲੇ ਹਾਲਾਤ ਜਿਹੜੇ ਚੱਲ ਰਹੇ ਪੰਜਾਬ ਦੇ, ਕਿਉਂਕਿ ਜਿੱਥੇ ਹੜ੍ਹ ਪੀੜਤ ਆ ਉੱਥੇ ਹੀ ਰਾਜਵੀਰ ਜਵੰਦਾ, ਜਿਸ ਦੇ ਲਈ ਸਾਰੇ ਲੋਕ ਅਰਦਾਸ ਕਰ ਰਹੇ ਨੇ ਮਨਕੀਰਤ ਔਲਖ ਹੋਣਾ ਵੱਲੋਂ ਵੀ, ਹੋਰ ਵੀ ਹਰ ਇੱਕ ਵੱਲੋਂ ਜਿਹੜੀ ਅਰਦਾਸ ਕੀਤੀ ਜਾ ਰਹੀ ਹੈ ਤਾਂ ਕਿ ਉਹ ਠੀਕ ਜਿਹੜੇ ਆ ਬਿਲਕੁਲ ਹੋ ਜਾਣ। ਤਾਂ ਉਸ ਦੇ ਕਰਕੇ ਕਿਤੇ ਨਾ ਕਿਤੇ ਹਰੇਕ ਦੇ ਚਿਹਰੇ ਦੇ ਉੱਤੇ ਨਮੋਸ਼ੀ ਹੈ, ਉਦਾਸੀ ਹੈ। ਸੋ ਉਮੀਦ ਹੈ ਇੱਕ ਪਰਮਾਤਮਾ ਦੇ ਉੱਤੇ ਕਿ ਜਲਦ ਰਾਜਵੀਰ ਜਵੰਦਾ ਠੀਕ ਹੋ ਕੇ ਜਿਹੜੇ ਆਣ ਤੇ ਜਿਹੜੀਆਂ ਸੇਵਾਵਾਂ ਇਸੇ ਤਰ੍ਹਾਂ ਨਿਰੰਤਰ ਚੱਲਦੀਆਂ ਰਹਿਣ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸਾਰੇ ਲੋਕ ਰਹਿਣ।